ਪਹਿਲਾਂ ਤਾਂ ਸਮੂਹ ਕਮੇਟੀ, ਸਮੂਹ ਪੰਚਾਇਤ ਵੱਲੋਂ ਸਾਰੇ ਹੀ ਨਗਰ ਨਿਵਾਸੀ, ਸਾਰੇ ਹੀ ਇਲਾਕਾ ਨਿਵਾਸੀ ਤੇ ਮੇਰਾ ਜਿਹੜਾ NRI ਪਰਿਵਾਰ ਹੈ ਸਾਰਾ ਬਾਹਰ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਡਾ ਸਾਲਾਨਾ ਛਿੰਝ ਮੇਲਾ ਅਸੀਂ ਮਨਾਉਂਦੇ ਹਾਂ ਹਰ ਸਾਲ, ਇਸ ਵਾਰ ਵੀ 20 ਅਗਸਤ ਦਾ ਸਾਡਾ ਦਿਨ ਹੈ ਤੇ ਸਾਡੇ ਵੱਲੋਂ ਜਿਹੜੇ ਇਨਾਮ ਨੇ, ਜੋ ਕਿ ਸਾਡੇ NRI ਪਰਿਵਾਰ ਨੇ, ਸਾਡੇ ਨੇ ਜੋਗਿੰਦਰ ਸਿੰਘ ਸਾਬਕਾ ਸਰਪੰਚ, ਮੁੰਡਾ ਹਰਪ੍ਰੀਤ ਸਿੰਘ ਹੈ ਉਹਨਾਂ ਦਾ, ਉਹਨਾਂ ਵੱਲੋਂ ਆਲਟੋ ਗੱਡੀ ਸਾਨੂੰ ਦਿੱਤੀ ਗਈ ਹੈ ਛਿੰਝ ਵਾਸਤੇ। ਤੇ ਐਵੇਂ ਹੀ ਸਾਡਾ ਇੱਕ ਪਿੰਡ ਦਾ ਜੰਮਪਲ ਹੈ, ਨੂਰਪੁਰ ਬੇਦੀ ਸਰਪੰਚ ਨੇ ਉਹ ਜਰਨੈਲ ਸਿੰਘ, ਉਹਨਾਂ ਵੱਲੋਂ ਮੋਟਰਸਾਈਕਲ ਦਿੱਤਾ ਗਿਆ ਤੇ ਇਹ ਸਾਡੇ ਇਨਾਮ ਨੇ। ਤੇ ਇਸ ਤੋਂ ਇਲਾਵਾ ਜਿਹੜੇ ਸਾਡੇ ਕੋਲ ਭਲਵਾਨ ਨੇ, ਉਹ Jassa Patti v/s Dinesh Golia Alto ਗੱਡੀ ਹੈ। ਤੇ ਸੈਕਿੰਡ ਇਨਾਮ ਸਾਡਾ 2 ਲੱਖ ਦਾ ਤਾਲਬ ਬਾਬਾ ਫਲਾਹੀ ਤੇ ਕਲਮਾ ਗੁੱਜਰ ਵਰਨ। ਤੇ ਤੀਜਾ ਇਨਾਮ ਸਾਡਾ ਮੋਟਰਸਾਈਕਲ ਹੈ, ਹਮੀਦੀ ਇਰਾਨ ਵਰਸਸ ਛੋਟਾ ਗਨੀ। ਇਸ ਤਰ੍ਹਾਂ ਚੌਥਾ ਇਨਾਮ ਹੈ ਸਾਡਾ ਸੂਜਲ ਫਗਵਾੜਾ, ਗੁਰਨਾਮ ਬਾਬਾ ਫਲਾਹੀ, 31,000 ਦਾ। ਤੇ ਪੰਜਵਾਂ ਇਨਾਮ ਵੀ ਸਾਡਾ 31,000 ਦਾ, ਕੁਲਵਿੰਦਰ ਭੁੱਟਾ, ਤੀਰਥ ਫਗਵਾੜਾ। ਇਸੇ ਤਰ੍ਹਾਂ ਹੋਰ ਵੀ ਸਾਡੇ ਬਹੁਤ ਇਨਾਮ ਅਸੀਂ ਦਿੰਦੇ ਹਾਂ। ਸਾਰੇ ਭਲਵਾਨ ਸਾਹਿਬਾਨ ਜਿਹੜੇ ਆਉਂਦੇ ਨੇ, ਅਸੀਂ ਅਖਾੜੇ ਬੁਲਾਉਂਦੇ ਹਾਂ ਤੇ ਜਿਹੜੇ ਅਖਾੜੇ ਨੂੰ ਅਸੀਂ ਬੁਲਾਉਂਦੇ, ਉਹ ਆਉਂਦਾ ਤੇ ਉਹਨੂੰ ਅਸੀਂ ਕਾਫੀ ਵੱਡਾ ਇਨਾਮ ਉਹਨਾਂ ਨੂੰ ਵੀ ਅਸੀਂ ਦਿੰਦੇ ਹਾਂ।